ਸਸਰੀ ਕਾਂਜੀ ਸਾਰਿਆਂ ਨੂੰ ਆਪਣਾ ਜਿਹੜਾ ਮੁੱਦਾ ਚੱਲ ਰਿਹਾ ਸੀ ਕਈ ਦਿਨਾਂ ਤੋਂ ਜਿਹੜਾ ਬਾਈ ਆ ਪੇਜ ਵਾਲਾ ਬਾਲਾ ਫਲੇਟੀ ਵਾਲਾ ਤੇ ਉਹਨੂੰ ਲੈ ਕੇ ਅੱਜ ਆਪਣੀ ਪੰਚਾਇਤ ਹੋਈ ਸੀ ਸਾਰੇ ਭਰਾਵਾਂ ਦੀ ਹੈ ਨਾ ਆਪਣੇ ਬਜ਼ੁਰਗ ਆਏ ਹੋਏ ਸੀਗੇ ਆਹੀ ਡਿਸਾਈਡ ਹੋਇਆ ਵੀ ਅੱਪਾ ਇਹ ਐਪਲੀਕੇਸ਼ਨ ਬਾਈ ਦੀ ਡੀਜੀਪੀ ਹਰਿਆਣੇ ਨੂੰ ਦਵਾਂਗੇ ਤੇ ਇੱਕ ਐਪਲੀਕੇਸ਼ਨ ਅੱਪਾ ਹਰਿਆਣੇ ਸੀਐਮ ਨੇ ਐਪਸਾਈਨ ਨੂੰ ਦਵਾਂਗੇ ਤੇ ਇੱਕ ਅੱਪਾ ਐਪਲੀਕੇਸ਼ਨ ਐਸਪੀਐਮ ਬਾੜੀ ਨੂੰ ਦਵਾਂਗੇ ਤੇ ਇੱਕ ਹਿਊਮਨ ਰਾਈਟਸ ਨੂੰ ਦਵਾਂ ਅੱਪਾ ਚਾਰ ਐਪਲੀਕੇਸ਼ਨਾਂ ਦਵਾਂਗੇ ਤੇ ਅੱਜ ਤੋਂ ਬਾਅਦ ਭਰਾ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਭਰਾ ਦਾ ਜਿਵੇਂ ਜੀ ਕਰੇ ਅਨਾ ਆਪਣੀ ਜਿੰਦਗੀ ਜੀ ਸਕਦਾ ਆ ਵੀਡੀਓ ਪਾ ਸਕਦਾ ਆਪਣਾ ਕੋਈ ਲੈਣਾ ਦੇਣਾ ਨਹੀਂ ਹੈਗਾ ਬਸ ਅਸੀਂ ਤਾਂ ਹੁਣਸ ਅੱਗੇ ਹੀ ਬੇਨਤੀ ਕਰ ਸਕਦੇ ਆ ਕੱਲ ਨੂੰ ਜਾ ਕੇ ਵੀ ਤੁਸੀਂ ਇਹਦਾ ਕੰਟੈਂਟ ਦੇਖੋ ਅਗਰ ਤੁਹਾਨੂੰ ਲੱਗਦਾ ਵੀ ਇਹ ਸਮਾਜ ਵਾਸਤੇ ਠੀਕ ਆ ਜਾਂ ਸਾਡੇ ਬੱਚਿਆਂ ਵਾਸਤੇ ਠੀਕ ਆ ਫਿਰ ਇਹ ਕੰਟੈਂਟ ਚੱਲਣ ਦਿਓ ਠੀਕ ਆ ਜੇ ਤੁਹਾਨੂੰ ਲੱਗਦਾ ਵੀ ਇਹ ਸਮਾਜ ਵਾਸਤੇ ਆ ਸਾਡੇ ਬੱਚਿਆਂ ਵਾਸਤੇ ਸਾਡੀਆਂ ਭੈਣਾਂ ਵਾਸਤੇ ਸਾਡੀਆਂ ਮਾਤਾ ਮਾਂ ਵਾਸਤੇ ਸਹੀ ਰਿਹਾਗਾ ਤਾਂ ਇਹਦੇ ਤੇ ਜਿਹੜੀ ਵੀ ਬਣਦੀ ਇਹਦੇ ਦੇ ਕਾਰਵਾਈ ਹੋਵੇ ਇਹਦੇ ਪੇਜ ਵੀ ਹੋਵੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹੀ ਸਾਡਾ ਅੱਜ ਪਈ ਸਾਰਾ ਦਾ ਇਹੀ ਫੈਸਲਾ ਹੋਇਆ ਹੈਨਾ ਠੀਕ ਆ ਤੇ ਇੱਕ ਆਪਣਾ ਭਰਾ ਆਇਆ ਆ ਆਪਣਾ ਇਹ ਪੇਜ ਪਾਈ ਨਿਕਾਲਿਆ ਐਡਿਟ ਕਰਕੇ ਆਪਣੀ ਵੀਡੀਓ ਪਾਤੀ ਸੀ ਆ ਥੋੜੀ ਜੀ ਹੈਨਾ ਚਲੋ ਬੱਚੇ ਨੇ ਛੋਟੇ ਨਾ ਸਮਝ ਨੇ ਹਜੇ ਹੈਨਾ ਤੇ ਆਪਣਾ ਇਹਦੇ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਹੈਗਾ ਕੋਈ ਭਰਾ ਛੋਟਾ ਹੈਨਾ ਤੇ ਬਾਕੀ ਚੜਦੀ ਗਲਾ ਬਾਈ ਸਾਰੇ ਹੀ ਹੈਨਾ ਆਪਣਾ ਅੱਜ ਕੇ ਬਾਅਦ ਇਸ ਭਰਾ ਗੱਲ ਕੋਈ ਲੈਣਾ ਦੇਣਾ ਨਹੀਂ ਆਪਕੋ ਜੋ ਜੀ ਕਰਾ ਕਿਸੇ ਦੇ ਬਾਰੇ ਉਸ ਕਹਿਣੇ ਕਾਪ ਕਹਿ ਸਕਾਇਆ ਤੋ ਬਾਕੀ ਹੋਈ ਬੇਨਤੀ ਹੈ ਦੀ ਸਸਰੀ ਕਾਲੇ